ਦਰਨਾਥ ਸੜਕੀ ਹਾਦਸਾ ਵਾਪਰ ਗਿਆ ਹਾਸੇ ਵਿੱਚ ਇੱਕ ਨੌਜਵਾਨ ਤੇ ਇੱਕ 5 ਸਾਲ ਦੇ ਬੱਚੇ ਦੀ ਦਰਨਾਥ ਮੌਤ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ ਮਿਲੇ ਜਾਣਕਾਰੀ ਅਨੁਸਾਰ ਹਵੇਲੀ ਫਰਾਈ ਉਹ ਵਰ ਟੇ ਇੱਕ ਪਿਕਅਪ ਗੱਡੀ ਖਰਾਬ ਹੋਣ ਕਾਰਨ ਖੜੀ ਹੋਈ ਸੀ ਤਾਂ ਉਸ ਦਰਨਾਥ ਸਪਲੈਂਡਰ ਮੋਟਰਸਾਈਕਲ ਤੇ ਆ ਰਹੇ ਇੱਕ ਪਰਿਵਾਰ ਦੇ ਰੋਡ ਤੇ ਖੜੇ ਪਿਕਅਪ ਗੱਡੀ ਨਾਲ ਜ਼ਬਰਦਸਤ ਟਕਰ ਹੋ ਗਏ ਜਿਸ ਕਾਰਨ ਮੋਟਰਸਾਈਕਲ ਸਵਾਰ ਗੰਭੀਰ ਜ਼ਖਮੀ ਹੋ ਗਏ ਜੀਰੋ ਰੂਰਾ ਧੀਰਾਵਲੋ ਇਲਾਜ਼ ਲਈ ਫਗਵਾਣਾ ਦੇ ਸਿਵਲ ਹਸਪਤਲ ਵਿਖੇ ਲਿਆਂਦਾ ਗਿਆ ਜਿੱਥੇ ਅਮਰਜੰਨ ਸੀ ਡਿਊਟੀ ਦੇ ਤਣਾਇਤ ਡਾਕਟਰਾਂ ਨੇ ਦੋਨੋਂ ਮ੍ਰਿਤਕ ਦਾ ਐਲਾਨ ਦੇ ਦਿੱਤਾ ਮ੍ਰਿਤਕ ਦੀ ਪਛਾਣ ਮਨੀ ਰਤੂ ਉਮਰ 35 ਸਾਲ ਅਤੇ ਵਿਨੇ ਰਤੂ ਜਿਸ ਦੀ ਉਮਰ 5 ਸਾਲ ਵਾਸੀ ਕਲਾਨਾ ਪਗਫਲੋਰ ਵਜੋਂ ਹੋਈ ਹੈ ਅੱਗੇ ਜਾਣਕਾਰੀ ਦਿੰਦੇ ਆ ਡਾਕਟਰ ਨੇ ਦੱਸਿਆ ਕਿ ਅੱਜ ਸਵੇਰੇ ਉਹਨਾਂ ਦੇ ਡਿਊਟੀ ਦੌਰਾਨ ਐਕਸੀਡੈਂਟ ਦੇ ਮਾਮਲੇ ਵਿੱਚ ਇੱਕ ਪਰਿਵਾਰ ਦੇ ਮੈਂਬਰਾਂ ਨੂੰ ਲਿਆਂਦਾ ਅੱਗੇ ਜਾਣ ਕੇ ਦਿੰਦੇ ਆ ਡਾਕਟਰ ਨੇ ਦੱਸਿਆ ਕਿ ਅੱਜ ਸਵੇਰੇ ਉਹਨਾਂ ਦੇ ਡਿਊਟੀ ਦੌਰਾਨ ਐਕਸੀਡੈਂਟ ਦੇ ਮਾਮਲੇ ਵਿੱਚ ਇੱਕ ਪਰਿਵਾਰ ਦੇ ਮੈਂਬਰਾਂ ਨੂੰ ਲਿਆਂਦਾ ਗਿਆ ਸੀ ਜਿਨ੍ਹਾਂ ਵਿੱਚੋਂ ਦੋ ਦੀ ਹਸਪਤਲ ਪਹੁੰਚਣ ਤੋਂ ਪਹਿਲਾਂ ਹੀ ਮੌਤ ਹੋ ਚੁੱਕੀ ਸੀ ਤੇ ਬਾਕੀ ਜ਼ਖਮੀਆਂ ਦਾ ਇਲਾਜ ਡਾਕਟਰ ਵੱਲੋਂ ਸ਼ੁਰੂ ਕਰ ਦਿੱਤਾ ਗਿਆ ਹੈ ਤੇ ਇਹ ਸਾਰੇ ਘਟਨਾ ਦੀ ਸੂਚਨਾ ਫਗਵਾੜਾ ਪੁਲਿਸ ਨੂੰ ਦੇ ਦਿੱਤੀ ਗਈ ਹੈ ਫਗਵਾੜ ਤੋਂ ਸਰਜਿਕ ਸਿੰਘ ਸੋਨੀ ਦੇ ਨਾਲ ਜੈ ਸ਼ਰਮਾ ਦੇ ਕੋਲ ਮੇਰਾ ਨਾਮ ਸਰ ਵਿਪਨ ਕੁਮਾਰ ਹੈ ਕਿਹੜੀ ਗੱਡੀ ਚਲਾਉਂਦੇ ਆ ਸਰ ਇਹ ਵਾਲੀ ਗੱਡੀ ਤੇ ਨਾਟੇ ਟੁੱਟ ਗਿਆ ਸਟਾਰਟਰ ਸਟਾਰਟਰ ਟੁੱਟ ਗਿਆ ਗੱਡੀ ਗੱਡੀ ਦੀ ਗੱਲ ਕਰ ਰਿਹਾ ਮੈਂ ਇਧਰ ਪੁਲਿਸ ਵਾਲੀ ਗੱਡੀ ਵੀ ਖੜੀ ਸੀ ਉਹਨੂੰ ਮੈਂ ਪੁੱਛਿਆ ਉਹਨਾਂ ਨੇ ਬੋਲਾ ਮਿਸਤਰੀ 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 ਲਈ ਮੈਂ ਪੁੱਛਿਆ ਕਿ उन्होंने बोला कि इधर कहीं पूछ लो फिर मैं इधर पूछने गया आते टाइम तक जब मैं इधर वापिस आया एक बंदा और भी था मेरे पास वो जो मेरे जिसका सामान लाया था वो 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 पता नहीं अभी कहाँ चले गए हैं अरे सर जब आप कोई पाँच मिनट की बात सर इधर से इधर गया पत्थर लगाए थे मैंने रोड पर वापसी तो आया तो रहा वापसी आया था तो सर, इतर सर इतर मैं उधर से मैंने देखा तो इधर बहुत भीड़ बंदे इकट्ठे हुए थे मैं जल्दी जल्दी इधर आया देखा तो इधर एक्सीडेंट हो गए थे कितने लोग थे सर मैंने तो एक बंदा देखा सर जो इधर बाकी बोल रहे थे जा कहां में जाना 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 क्या बोलते इसको तो। चंडीगढ़ में जाना था सर कितने कितने बजे की गाड़ी खराब आप थी आपकी ये सर जस्ट जैसे मैं जैसे एक्सीडेंट हुआ ना इधर उसके कोई दस मिनट दस मिनट में उसके बाद मेरे दिन के बाद सामने इधर गया मिस्त्री के पास उन्होंने बोला ਹਮਨੇ ਕਰਦੇ ਇਸ ਗਾੜੀ ਦਾ ਕੰਮ ਆ ਤੋ ਦੂਜਾਂ ਤੋਂ ਜਲੰਧਰ ਜਾਣ ਵੇਲੇ ਕਾ ਤੋ ਫਿਰ ਮੈਂ ਕਿਸੇ ਬੰਦੋ ਕੋ ਪੁੱਛਣਾ ਨੇ ਮੈਂ ਇੱਧਰ ਕਾਲ ਹੋਈ ਸਰ ਗਾੜੀ ਦਾ ਨੰਬਰ ਕੀ ਆ ਜੀ ਸਰ ਗਾੜੀ ਦਾ ਨੰਬਰ JK 40 J 15 KL ਇਹ ਆਪੇ ਚਲਾ ਰਹੇ ਸੀ ਜੀ ਸਰ ਗਾੜੀ ਤਾਂ ਸਰ ਖੜੀ ਸੀ ਇਹ ਕਿੰਨੇ ਕ ਲ ਹੋਇਆ ਐਕਸੀਡੈਂਟ ਜੀ ਸਰ ਤਰ ਹੋ ਗਿਆ ਕੋਈ ਮੇਰੇ ਸਾਹਮਣੇ ਘੰਟਾ ਹੋ ਗਿਆ ਇੱਕ ਆਪਣਾ ਨਾਮ ਤੇਜਿੰਦਰ ਕੁਮਾਰ ਤੇਜਿੰਦਰ ਕੁਮਾਰ ਜੀ ਕੀ ਮਾਮਲਾ ਕੀ ਜਿਹੜਾ ਇੱਕ ਐਕਸੀਡੈਂਟ ਹੋਇਆ ਮੈਂ ਜਰੰਦੋਵਾਰਾਇਸਿਕ ਪੀਣ ਛੱਡ ਕੇ ਤੇੰਪੋ ਦਾ ਇੱਕ ਲੋਕਾਂ ਨੇ ਹਟ ਦਿੱਤਾ Mahindra pick up ਦੇ ਵਿੱਚ ਨਾ ਮੋਟਰਸਾਈਕਲ ਪਿੱਛੇ ਹਟ ਕੀਤਾ ਪਿਆ ਸੀ ਤੇ ਮੌਕੇ ਤੇ ਪਹੁੰਚਿਆ ਤੇ ਇਹਨਾਂ ਨੂੰ ਲੈ ਕੇ ਆ ਐਕਸੀਡੈਂਟ ਹੋਇਆ ਪਿਆ ਸੀਗਾ ਤੇ ਸਿਵਲ ਹਸਪਤਲ ਲੈ ਕੇ ਆ ਤੇ ਜੜੇ ਖਰਾਬ ਕੀਤੇ ਕਿਸ ਦੀ ਚੀਜ਼ ਦੇ ਵਿੱਚ ਹੋਇਆ ਇਹ Mahindra pick up ਨਾ ਹੋਇਆ ਜੀ ਤੇ ਵਿਅਕਤੀ ਕਿੰਦਾ ਇੱਥੇ ਦੇ ਲੈ ਕੇ ਆਏ ਵੀਰ ਜੀ ਹਾਂਜੀ ਜਿਹੜੇ ਆਂ ਇੰਡੀਆ ਨਾਲ ਲੈ ਕੇ ਆਏ ਆ ਹਾਂਜੀ ਹਾਂਜੀ ਐਕਸੀਡੈਂਟ ਦੇ ਵਿੱਚ ਬੰਦੇ ਕਿੰਦਾ ਠੀਕ ਠਾਕ ਹਨ ਨੇ ਬੰਦੇ ਸੀਰੀਅਸ ਆ ਜੀ ਸੀਰੀਅਸ ਆ ਹਾਂਜੀ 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 ਉਸ ਸੀ ਬਲੋ ਹਸਪਤਲ ਲੈ ਕੇ ਆਏ ਇੱਥੇ ਇਹਨਾਂ ਨੇ ਡੈਪ ਕਰਾ ਦਿੱਤੀ ਹੈ ਡੈਟ ਇਹ ਕੋਣ ਕੋਣ ਨੇ ਦਿੱਤੋ ਇਹ ਡੈਟ ਨਾਲ ਉਹਨਾਂ ਦੀ ਬੇਟੀ ਦੀ ਹੋਈ ਹੈ ਤੇ ਆਪ ਦੀ ਆਪਣੀ ਹੋਈ ਹੈ ਤੇ ਬਾਈਕ ਠੀਕਾਉਣਾ ਦਿੱਤੇ ਕੁਝ ਪਤਾ ਚੱਲਿਆ ਕਿੱਥੇ ਦੇ ਰਹਿਣ ਵਾਲੇ ਸਨ ਹਾਂਜੀ ਉਹਨੇ ਘਰ ਦੇ ਆ ਕੇ ਰਿਲੇਟਿਵ ਆ ਗਏ ਸਾਰੇ ਹਾਂਜੀ ਹਾਂਜੀ ਬਦਲ ਕੇ ਕਰਨਿਆਣੇ ਦੇ ਆ ਤੇ ਬੱਚਾ ਵੀ ਵਿੱਚ ਸੀ ਸੀ ਹਾਂਜੀ ਬੱਚਾ ਸੀਗਾ ਮੋੜੇ ਬੈਠਾ ਹੈ ਹਾਂਜੀ ਇਹ ਮੋਟਰਸਾਈਕਲ ਦੇ ਸੀ ਇਹ ਮੋਟਰਸਾਈਕਲ ਦੇ ਸੀ ਖੜੀ ਗੱਡੀ ਜੀ ਮਾਰਿਆ ਜਾਂ ਕਿੱਦਾਂ ਜੀ ਕੁਝ ਪਤਾ ਨਹੀਂ ਲੱਗਾ ਇਹ ਮਿੰਟੋ ਮਿੰਟੀ ਦਾ ਮੈਂ ਲੈ ਆਇਆ ਮਤਲਬ ਹੋਰ ਇੰਨੀ ਪੜਾਵਾੜਾ ਸਿਵਲ ਹਸਪਤਲ ਲੈ ਸਰ ਹੋਇਆ ਕਿੱਥੇ ਕੁਝ ਪਤਾ ਇਹ ਹਵੇਲੀ ਦੇ ਪੌਲ ਬ੍ਰਿਜ ਉੱਤੇ ਹੋਇਆ ਜਿਹੜਾ ਐਕਸੀਡੈਂਟ ਹੋਇਆ ਮਾਬਲੇ ਜੀ ਹਾਈਵੇ ਪਟੋਲ ਕੋ ਫਵਾੜਾ ਸੀ ਐਸਐਸਪੀ ਸੱਟ ਸਕਿਆ ਫੋਰਸ ਤੇ ਸਾਨੂੰ ਇੱਕ ਫੋਨ ਮਿਲਿਆ ਕਿਤੇ ਵੀ ਹਵੇਲੀ ਦੇ ਪੌਲ ਬ੍ਰਿਜ ਉੱਪਰ ਇੱਕ ਐਕਸੀਡੈਂਟ ਹੋਇਆ ਜਿਹਦੇ ਵਿੱਚ ਪਿੱਛੋਂ ਮੋਟਰਸਾਈਕਲ ਮਾਰਿਆ ਗਿਆ ਜੀ ਗੱਡੀ ਜਿਹੜੀ ਖਰਾਬ ਸੀਗੀ ਵੀ ਹਵੇਲੀ ਬ੍ਰਿਜ ਦੇ ਉੱਤੇ ਪੰਚਰ ਸੀਗੀ ਟਾਇਰ ਉਹਦਾ ਜੱਕ ਲੱਗਾ ਤੇ ਪਿੱਛੋਂ ਜਿਹੜਾ ਤੇਜ਼ ਰਫਾਰਨ ਉਹ ਅੱਗੇ ਮੋਰੇ ਬੱਚਾ ਬੈਠਾ ਸੀ ਉਹ ਜਿਹੜੇ ਵਿੱਚ ਉਹਦੇ ਮੋਟਰਸਾਈਕਲ ਵੱਜ ਗਿਆ ਵਾ ਤੇ ਉਹਦੇ ਵਿੱਚ ਬੱਚੀ ਦੀ ਕੋਲ ਡੈਥ ਹੋ ਗਈ ਸਾਡੇ ਆਉਣ ਤੋਂ ਪਹਿਲਾਂ ਚਲੇ ਗਏ ਤੇ ਹੋਇਆ ਕਿਸੇ ਚੀਜ਼ ਇਹ ਜੀ ਆਪਣੀ ਗੱਡੀਆਂ ਬਲੈਰੋ ਜੇ ਕੇ 14 ਜੇ 1540 ਨੰਬਰ ਇਹਦਾ ਗੱਡੀ ਦਾ ਇਹ ਖੜੀ ਸੀ ਤੇ ਸਪਲੈਂਡਰ ਮੋਟਰਸਾਈਕਲ ਪਿੱਛੋਂ ਵੱਜਾ ਜਿਲੰਧਰ ਤੋਂ ਫਗਵਾੜਾ ਸਾਈਡ ਨੂੰ ਜਾ ਰਹੇ ਸੀ ਮੇਰੀ ਬਰੇਜ ਦੇ ਉਪਰ ਮਾਮਲਾ ਕੀ ਹੈ ਜੀ ਜਿਹੜਾ ਇੱਕ ਐਕਸੀਡੈਂਟ ਆਇਆ ਮੈਂ ਡਾਕਟਰ ਇੱਥੇ ਅੱਜ ਐਮਰਜੈਂਸੀ ਮੈਡੀਕਲ ਆਫਸਰ ਤੇ ਆ ਆ ਅੱਜ ਸਾਡੇ ਕੋ ਸਵੇਰੇ 11 ਵਜੇ ਦੇ ਕਰੀਬ ਦੋ ਪੇਸ਼ੇ ਆ ਰਹੇ ਨੇ ਇਹਨਾਂ ਦਾ ਨਾਮ ਇੱਕ ਮਨੀ ਰਟੂ ਹੈ ਜੋ ਕਿ ਜਿੰਨਾਂ ਦੀ ਉਮਰ 35 ਸਾਲ ਦੇ ਕਰੀਬ ਹੈ ਪਰ ਇੱਕ ਬਿਨੇ ਰਟੂ 5 ਸਾਲ ਦਾ ਬੱਚਾ ਹੈ ਦੋਨੋਂ ਹੀ ਬਰਾਦ ਦੇ ਸਾਡੇ ਕੋਲ ਅੱਜ ਪ੍ਰੈਜੈਂਟ ਕੀਤੇ ਆ ਸਰ ਕਿਸ ਕਿਸ ਚੀਜ਼ ਦਾ ਐਕਸੀਡੈਂਟ ਪਤਾ ਹੈ ਐਕਸੀਡੈਂਟ ਇੱਕ ਬਾਈਕ ਦੇ ਸਗੇ ਔਰ ਇਹਨਾਂ ਦੇ ਪਰੇ ਪਰਟ ਵਿੱਚ ਟੁੱਟ ਗਿਆ ਸਰ ਕੁਝ ਪਤਾ ਚੱਲੇ ਕਿੱਥੇ ਦੇ ਰਹੇ ਹੋ ਬਲ ਬ੍ਰੈਂਡ ਵਾਲੇ ਹੈਗੇ ਆ ਵਿਲੇਜ ਕਰਿਆਣਾ ਦੇ ਰਹੇ ਹੋ ਵਾਲੇ ਫਲੋਰ ਦੇ ਕੋਲ ਪੈਂਦਾ ਹੈ ਨਾ ਫਿਰ ਤੇ ਐਕਸੀਡੈਂਟ ਜੋ ਹੈਗਾ ਹਵੇਲੀ ਦੇ ਕੋਲ ਹੈ